ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਸੂਬੇ ਭਰ ਦੇ ਵਿੱਚ ਆਏ ਦਿਨ ਲੁੱਟਾਂ ਖੋਹਾਂ ਤੇ ਚੋਰੀ ਦੀਆਂ ਵਾਰਦਾਤਾਂ ਵੱਧਦੀਆਂ ਜਾ ਰਹੀਆਂ ਨੇ। ਤਾਜ਼ਾ ਮਾਮਲਾ ਬਠਿੰਡਾ ਤੋਂ ਸਾਹਮਣੇ ਆਇਆ, ਜਿੱਥੇ ਘਰ ਦੇ ਵਿੱਚ ਚੋਰਾਂ ਦੇ ਵੱਲੋਂ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਦੱਸਿਆ ਜਾ ਰਿਹਾ ਕਿ ਇਹ ਚੋਰ ਜੋ ਕਿ ਬਾਰੀ ਪੱਟ ਕੇ ਘਰ ਦੇ ਵਿੱਚ ਦਾਖਲ ਹੁੰਦੇ ਨੇ ਤੇ ਘਰ ਦੇ ਵਿੱਚ ਪਿਆ ਸਾਢੇ ਅੱਠ ਤੋਲੇ ਸੋਨਾ, ਇਸ ਦੇ ਨਾਲ ਹੀ ਡੇਢ ਲੱਖ ਰੁਪਇਆ ਕੈਸ਼ ਤੇ ਸਾਲਾਸਰ ਦੇ ਲਈ ਕੱਢਿਆ ਪੱਚੀ ਹਜ਼ਾਰ ਰੁਪਏ ਦਾ ਹੋਰ ਕੈਸ਼ ਲੈ ਕੇ ਇੱਥੋਂ ਰਫੂ ਚੱਕਰ ਹੋਏ ਨੇ। ਹਾਲਾਂਕਿ ਇਸ ਦੀ ਵੀਡੀਓ ਵੀ ਸਾਹਮਣੇ ਆਈ ਹੈ ਤਾਂ ਉਕਤ ਵਿਅਕਤੀ ਦਾ ਕਹਿਣਾ ਹੈ ਕਿ ਉਸ ਦੇ ਘਰ ਦੇ ਵਿੱਚ ਚੋਰ ਵੜਦੇ ਨੇ, ਕੰਧ ਟੱਪ ਕੇ ਘਰ ਦੇ ਅੰਦਰ ਦਾਖਲ ਹੋਏ ਨੇ ਤੇ ਬਾਰੀ ਦੇ ਰਸਤੇ ਘਰ ਦੇ ਅੰਦਰ ਦਾਖਲ ਹੋ ਕੇ ਵੱਡੀ ਵਾਰਦਾਤ ਨੂੰ ਇੱਥੇ ਅੰਜਾਮ ਦਿੱਤਾ ਗਿਆ। ਹਾਲਾਂਕਿ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਵੀਰ ਜੀ, ਕੀ ਨਾਮ ਹੈ ਤੇ ਕਿਹੜਾ ਹੈ ਤੁਹਾਡਾ ਇਹ ਮਹੱਲਾ?
ਮੇਰਾ ਨਾਮ ਰਜੇਸ਼ ਕੁਮਾਰ ਹੈ ਜੀ। ਇਹ ਪਾਰਸਰਾਮ ਜੈਦੁਰ ਗਲੀ ਨੰਬਰ ਦੋ ਹੈਗੀ, ਗਲੀ ਨੰਬਰ ਦੋ।
ਚੋਰੀ ਹੋਈ ਹੈ ਕਿ ਕਿਸ ਤਰ੍ਹਾਂ ਹੋ ਗਈ, ਕੀ ਕੁਛ?
ਇਹ ਕੱਲ ਸਾਡੇ ਦੋ ਵਜੇ ਬਾਰਾਂ ਮਿੰਟ ਦੇ ਬੰਦਾ ਵੜਿਆ ਜੀ ਤੇ ਪੱਚੀ ਮਿੰਟ ਦੇ ਵਿੱਚ ਸਾਰਾ ਕੁਝ ਹੀ ਲੈ ਗਿਆ, ਯਾਨੀ ਕਿ ਸਾਢੇ ਅੱਠ ਤੋਲੇ ਸੋਨਾ ਲੈ ਗਿਆ ਜੀ ਗੋਲਡ, ਤੇ ਡੇਢ ਲੱਖ ਰੁਪਇਆ ਇੱਕ ਲੈ ਗਿਆ ਜੀ ਕੈਸ਼, ਤੇ ਪੱਚੀ ਹਜ਼ਾਰ ਰੁਪਇਆ ਸਾਲਾਸਰ ਬਾਬਾ ਜੀ ਦਾ ਕੱਢਿਆ ਸੀ, ਉਹ ਲੈ ਗਿਆ ਜੀ।
ਆਏ ਕਿਵੇਂ, ਕਿੱਥੋਂ ਕਿੱਥੋਂ ਦੀ ਆਏ, ਪਤਾ ਲੱਗਿਆ ਹੋਵੇ?
ਇਹ ਜੀ ਇੱਧਰ ਵਿੰਡੋ ਪੱਟ ਕੇ ਵੜੇ ਜੀ ਤੇ ਵੀਡੀਓ ਜਿਹੜੀ ਪਹੁੰਚ ਹੀ ਗਈ ਗਰੁੱਪਾਂ 'ਚ।
ਕਿੱਥੋਂ ਕਿੱਥੋਂ ਦੀ ਆਏ?
ਇੱਧਰੋਂ ਗੇਟ ਤੋਂ ਆਏ ਜੀ, ਇੱਧਰੋਂ ਸਾਹਮਣੇ।
ਗੇਟ ਖੋਲ ਕੇ ਆਏ ਜਾਂ ਕੰਧ ਟੱਪ?
ਨਹੀਂ, ਟੱਪ ਗਿਆ ਜੀ, ਕੰਧ ਟੱਪ ਗਿਆ ਜੀ।
ਤੇ ਫਿਰ ਪੁਲਿਸ ਕੋ ਆਈ ਹੋਈ ਮੌਕੇ ਤੇ ਕੋਈ?
ਪੁਲਿਸ ਵਗੈਰਾ ਆਈ ਜੀ, ਉਹ ਆਪਦੀ ਕਾਰਵਾਈ ਕਰੀ ਜਾਂਦੀ ਹੈ, ਕਹਿੰਦੇ ਦੇਖਦੇ ਹਾਂ, ਲੱਭਦੇ ਹਾਂ।
ਵੀਰ ਜੀ, ਕੀ ਨਾਮ?
ਮੇਰਾ ਨਾਮ ਸੰਜੀਵ ਕੁਮਾਰ ਆ, ਪੀਸੀਆਰ ਤੇ ਡਿਊਟੀ ਕਰ ਰਹੇ ਹਾਂ ਜੀ ਅਸੀਂ।
ਹੈ, ਕੋਈ ਚੋਰੀ ਹੋਈ ਸੀ ਜਿਹੜੀ ਕੱਲ, ਉਹ ਕੀ ਮਾਮਲਾ ਸੀਗਾ, ਕੀ ਕੀ ਹੋਇਆ?
ਉਹ ਕੱਲ੍ਹ ਨਾ ਜੀ ਇਹ ਛੇ ਵੱਜ ਕੇ ਛਿਆਲੀ ਮਿੰਟ ਦੇ ਸਾਨੂੰ ਇਤਲਾਹ ਮਿਲੀ ਸੀਗੀ ਵੀ ਇੱਥੇ ਚੋਰੀ ਹੋਈ ਆ। ਅਸੀਂ ਆਏ ਆ ਉੱਥੇ, ਸੀਸੀਟੀਵੀ ਕੈਮਰੇ ਕੱਲ੍ਹ ਵੀ ਖੰਗਾਲੇ ਸੀਗੇ ਤੇ ਅੱਜ ਵੀ ਅਸੀਂ ਸੀਸੀਟੀਵੀ ਕੈਮਰੇ ਲੱਭ ਰਹੇ ਹਾਂ, ਕੋਸ਼ਿਸ਼ ਕਰ ਰਹੇ ਹਾਂ ਵੀ ਚੋਰੀ ਟਰੇਸ ਹੋ ਜੇ।
ਕਿੰਨੇ ਕੁ ਦੀ ਦੱਸੀ ਜਾ ਰਹੀ ਹੈ ਚੋਰੀ ਮਾਮਲਾ?
ਦੱਸ ਤਾਂ ਰਹੇ ਆ ਜੀ ਇਹ ਅਹ, ਕੁਝ ਸੋਨਾ ਦੱਸ ਰਿਹਾ, ਕੋਈ ਚਾਂਦੀ ਦੱਸ ਰਹੇ ਨੇ, ਕੁਝ ਪੈਸੇ ਨਕਦ ਦੱਸ ਰਹੇ ਨੇ।
ਤੇ ਕੋਈ ਮਾੜੀ ਮੋਟੀ ਕੁੰਦਕ ਮਿਲੀ ਹੋਈ ਕਿ ਪਤਾ ਲੱਗਿਆ ਕੁਛ?
ਅਸੀਂ ਸੀਸੀਟੀਵੀ ਕੈਮਰੇ ਲੱਭ ਰਹੇ ਹਾਂ, ਸੀਸੀਟੀਵੀ ਕੈਮਰੇ 'ਚ ਫੋ- ਕੋਈ ਫੋਟੋ ਸਾਡੇ ਕੋਲੇ ਆ ਰਹੀਆਂ ਤੇ ਪਹਿਲਾਂ ਵੜਦੇ ਦੀ ਵੀ ਉਹ ਦੇਖ ਰਹੇ ਹਾਂ, ਅਸੀਂ ਟ੍ਰੇਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਜੀ ਆਪਦੇ।